ਪਿਆਰਾ ਜਿਹਾ ਰੁੱਕਾ, ਅੰਗਰੇਜ਼ੀ ਕਹਾਣੀ, ਡਾਕਟਰ ਨਮਰਤਾ ਪਠਾਨੀਆ, ਪੰਜਾਬੀ ਅਨੁਵਾਦ ਰਵਿੰਦਰ ਸਿੰਘ ਸੋਢੀ। ਜਦੋਂ ਮੈਂ ਆਪਣੇ ਕਮਰੇ ਵਿੱਚ ਆਈ ਤਾਂ ਮੇਰੇ ਪੈਰ ਬੁਰੀ ਤਰ੍ਹਾਂ ਦੁਖ ਰਹੇ ਸੀ, ਪਰ ਦਿਲ ਹਵਾ ਤੋਂ ਵੀ ਹਲਕਾ। ਮੈਂ ਬੀਚ ਤੋਂ ਡੁੱਬਦੇ ਸੂਰਜ ਦਾ ਅਜਿਹਾ ਨਜ਼ਾਰਾ ਦੇਖ ਕੇ ਮੁੜੀ ਸੀ ਜੋ ਕਦੇ ਵੀ ਭੁੱਲ ਨਹੀਂ ਸਕਦਾ। ਇਸ ਤੋਂ ਵਧੀਆ ਦੇਖਣ ਵਾਲੀ ਚੀਜ਼ ਹੋਰ ਹੋ ਵੀ ਕੀ ਸਕਦੀ ਹੈ ਕਿ ਜਿਵੇਂ ਸੂਰਜ ਨੇ ਪਾਣੀ ਨੂੰ ਅੱਗ ਲਾ ਦਿੱਤੀ ਹੋਵੇ, ਅਸਮਾਨ ਦੀ ਲਾਲੀ ਲਹਿਰਾਂ ਨੂੰ ਹੌਲੀ ਹੌਲੀ ਛੂੰਹਦੀ ਜਦ ਤੱਕ ਉਹ ਵੀ ਉਸ ਦੇ ਰੰਗ ਵਿੱਚ ਨਾ ਰੰਗੀ ਜਾਂਦੀ। ਇੱਕ ਸੱਚੀ ਕਹਾਣੀ ਜੋ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ। ਇਹਨਾਂ ਖੂਬਸੂਰਤ ਯਾਦਾਂ ਨਾਲ ਮੈਂ ਦਰਵਾਜ਼ਾ ਖੋਲ੍ਹਿਆ। ਕਮਰੇ ਤੋਂ ਜਾਣ ਵੇਲੇ ਕਮਰੇ ਵਿੱਚ ਸਾਰਾ ਸਮਾਨ ਖਿਲਰਿਆ ਪਿਆ ਛੱਡ ਕੇ ਹੀ ਮੈਂ ਚਲੀ ਗਈ ਸੀ, ਤਾਂ ਜੋ ਸੂਰਜ ਡੁੱਬਣ ਵਾਲਾ ਦ੍ਰਿਸ਼ ਦੇਖਣ ਲਈ ਦੇਰ ਨਾ ਹੋ ਜਾਵੇ। ਸੂਟਕੇਸ ਖੁੱਲ੍ਹਾ ਪਿਆ ਸੀ, ਕੱਪੜੇ ਉਸ ਵਿੱਚੋਂ ਬਾਹਰ ਨੂੰ ਆ ਰਹੇ ਸੀ। ਮੇਰਾ ਪਰਸ ਮੰਜੇ 'ਤੇ ਪਿਆ ਸੀ। ਕਿੰਨਾ ਖਲਾਰਾ ਸੀ। ਮੈਂ ਹੋਟਲ ਵਿੱਚ ਪੰਜ ਵਜੇ ਪਹੁੰਚੀ ਸੀ ਤੇ ਸੂਰਜ ਡੁੱਬਣ ਦਾ ਸਮਾਂ ਸੀ ਤਕਰੀਬਨ ਸੱਤ ਵਜੇ ਦਾ। ਮੈਂ ਅੱਧੇ ਕੁ ਘੰਟੇ ਲਈ ਨੀਂਦ ਦਾ ਝੂਟਾ ਜਿਹਾ ਲੈ ਲਿਆ। ਉਸ ਤੋਂ ਬਾਅਦ ਚਾਹ ਦਾ ਇੱਕ ਕੱਪ ਪੀਤਾ ਤੇ ਤਿਆਰ ਹੋ ਗਈ। ਸੂਰਜ ਡੁੱਬਣ ਦੇ ਨਜ਼ਾਰੇ ਦੀਆਂ ਫੋਟੋਆਂ ਲੈਣ ਲਈ ਚੰਗੀ ਤਰ੍ਹਾਂ ਤਿਆਰ ਤਾਂ ਹੋਣਾ ਹੀ ਸੀ। ਸ਼ਾਮ ਲਈ ਵਧੀਆ ਜਿਹੇ ਕੱਪੜੇ ਪਾ ਕੇ ਮੈਂ ਹਾਊਸ ਕੀਪਿੰਗ ਵਾਲਿਆਂ ਨੂੰ ਕੱਪੜੇ ਵਾਲੀ ਪ੍ਰੈਸ ਤੇ ਪ੍ਰੈਸ ਕਰਨ ਵਾਲਾ ਬੋਰਡ ਲਿਆਉਣ ਲਈ ਕਿਹਾ। ਮੇਰਾ ਰਿਸਟਬੈਂਡ ਕਿੱਥੇ ਗਿਆ? ਮੈਂ ਸੋਚਿਆ ਕਿ ਸ਼ਾਇਦ ਮੈਂ ਪ੍ਰੈਸ ਬੋਰਡ ਤੇ ਹੀ ਰੱਖ ਦਿੱਤਾ ਹੋਵੇ, ਕਿਉਂਕਿ ਉਸ ਨਾਲ ਮੇਰੇ ਕੱਪੜਿਆਂ ਦੀ ਕਢਾਈ ਖਰਾਬ ਹੋ ਰਹੀ ਸੀ। ਮੈਂ ਮੰਜੇ ਤੋਂ ਉੱਠੀ ਤਾਂ ਜੋ ਰਿਸਟਬੈਂਡ ਚੁੱਕ ਲਵਾਂ, ਪਰ ਉੱਥੇ ਨਾ ਪ੍ਰੈਸ ਬੋਰਡ ਸੀ ਤੇ ਨਾ ਹੀ ਪ੍ਰੈਸ। ਰਿਸਟਬੈਂਡ ਮੇਜ਼ 'ਤੇ ਪਿਆ ਸੀ ਤੇ ਨਾਲ ਹੀ ਹੱਥ ਦਾ ਲਿਖਿਆ ਇੱਕ ਕਾਗਜ਼। ਮੈਂ ਕਾਗਜ਼ ਚੁੱਕ ਕੇ ਪੜ੍ਹਨ ਲੱਗੀ। ਡੀਅਰ, ਤੁਹਾਡੀ ਗੈਰ ਹਾਜ਼ਰੀ ਵਿੱਚ ਸਾਨੂੰ ਪ੍ਰੈਸ ਅਤੇ ਪ੍ਰੈਸ ਬੋਰਡ ਲੈ ਜਾਣਾ ਪਿਆ। ਕਿਸੇ ਵੀ ਸਹਾਇਤਾ ਲਈ ਹਾਊਸ ਕੀਪਿੰਗ ਨਾਲ ਸੰਪਰਕ ਕਰੋ। ਧੰਨਵਾਦ। ਇਹ ਪੜ੍ਹ ਕੇ ਮੈਨੂੰ ਬਹੁਤ ਗੁੱਸਾ ਆਇਆ। ਇਹ ਤਾਂ ਹੋਟਲ ਦੇ ਨਿਯਮਾਂ ਦੇ ਵਿਰੁੱਧ ਸੀ। ਮੈਨੂੰ ਤਾਂ ਇਹ ਵੀ ਪੱਕਾ ਨਹੀਂ ਸੀ ਪਤਾ ਕਿ ਮੇਰੇ ਪਰਸ ਵਿੱਚ ਕਿੰਨੇ ਪੈਸੇ ਸੀ। ਮੈਂ ਆਪਣੇ ਅੰਦਰੂਨੀ ਨਿੱਜੀ ਕੱਪੜਿਆਂ ਵੱਲ ਦੇਖਿਆ ਜੋ ਖੁੱਲ੍ਹੇ ਸੂਟਕੇਸ ਵਿੱਚੋਂ ਮੇਰਾ ਮਜ਼ਾਕ ਉਡਾ ਰਹੇ ਸੀ। ਘੱਟੋ ਘੱਟ ਉਹਨਾਂ ਨੂੰ ਚਾਹੀਦਾ ਸੀ ਕਿ ਮੈਨੂੰ ਫੋਨ ਕਰਕੇ ਮੇਰੀ ਇਜਾਜ਼ਤ ਤਾਂ ਲੈ ਲੈਂਦੇ। ਜੇ ਮੈਨੂੰ ਇਸ ਗੱਲ ਦਾ ਪਹਿਲਾਂ ਪਤਾ ਹੁੰਦਾ ਤਾਂ ਮੈਂ ਆਪਣੀਆਂ ਨਿੱਜੀ ਚੀਜ਼ਾਂ ਨੂੰ ਜਿੰਦਾ ਲਾ ਕੇ ਜਾਂਦੀ। ਸਨਸੈਟ ਦਾ ਸਾਰਾ ਮਜ਼ਾ ਕਿਰਕਰਾ ਹੋ ਗਿਆ। ਮੈਂ ਗੁੱਸੇ ਵਿੱਚ ਹਾਊਸ ਕੀਪਿੰਗ ਵਾਲਿਆਂ ਨੂੰ ਫੋਨ ਕੀਤਾ। ਮੈਂ ਕਮਰਾ ਨੰਬਰ ਦੋ ਸੌ ਚਾਰ ਤੋਂ ਬੋਲ ਰਹੀ ਹਾਂ। ਤੁਸੀਂ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੇ ਕਮਰੇ ਵਿੱਚ ਦਾਖਲ ਹੋਣ ਦੀ ਹਿੰਮਤ ਕਿਵੇਂ ਕੀਤੀ? ਮੈਡਮ, ਮੈਂ ਹੁਣੇ ਡਿਊਟੀ 'ਤੇ ਆਇਆ ਹਾਂ, ਇਸ ਬਾਰੇ ਮੈਨੂੰ ਕੁਝ ਨਹੀਂ ਪਤਾ। ਮੈਂ ਤੁਹਾਡੀ ਗੱਲ ਸੰਬੰਧਿਤ ਕਰਮਚਾਰੀ ਨਾਲ ਕਰਵਾਉਂਦਾ ਹਾਂ। ਠੀਕ ਹੈ, ਮੇਰੀ ਗੱਲ ਕਰਵਾਓ, ਮੈਂ ਤੁਹਾਡੀ ਸਾਰਿਆਂ ਦੀ ਸ਼ਿਕਾਇਤ ਕਰਾਂਗੀ। ਹਾਂਜੀ ਮੈਡਮ, ਮੈਂ ਹਾਊਸ ਕੀਪਿੰਗ ਦਾ ਮੁਖੀ ਬੋਲ ਰਿਹਾ ਹਾਂ। ਮੈਂ ਤੁਹਾਡੀ ਕੀ ਸਹਾਇਤਾ ਕਰ ਸਕਦਾ? ਤੁਸੀਂ ਮੇਰੀ ਸਹਾਇਤਾ ਖਾਕ ਕਰੋਗੇ? ਤੁਸੀਂ ਮੇਰੀ ਗੈਰ ਹਾਜ਼ਰੀ ਵਿੱਚ ਮੇਰੇ ਕਮਰੇ ਵਿੱਚ ਆ ਕੇ ਪ੍ਰੈਸ ਕਿਉਂ ਲੈ ਕੇ ਗਏ? ਮੇਰਾ ਸਾਰਾ ਸਮਾਨ ਖੁੱਲ੍ਹਾ ਹੀ ਪਿਆ ਸੀ ਅਤੇ ਮੈਨੂੰ ਬੇਹੱਦ ਅਫਸੋਸ ਹੈ ਮੈਡਮ, ਮੈਂ ਇਸ ਮਾਮਲੇ ਦੀ ਪੂਰੀ ਜਾਣਕਾਰੀ ਲੈ ਕੇ ਯੋਗ ਕਾਰਵਾਈ ਕਰਦਾ ਹਾਂ, ਇਸ ਲਈ ਮਾਫੀ ਮੰਗਦਾ ਹਾਂ। ਤੁਹਾਨੂੰ ਕਾਰਵਾਈ ਕਰਨੀ ਹੀ ਚਾਹੀਦੀ ਹੈ। ਉਸ ਰਾਤ ਮੈਨੂੰ ਠੀਕ ਤਰ੍ਹਾਂ ਨੀਂਦ ਵੀ ਨਾ ਆਈ।
ਅਗਲੇ ਦਿਨ ਜਦੋਂ ਮੈਂ ਸਵੇਰੇ ਉੱਠੀ ਤਾਂ ਮੇਰਾ ਸਿਰ ਗੁੱਸੇ ਨਾਲ ਫਟਿਆ ਜਾ ਰਿਹਾ ਸੀ। ਮੈਂ ਆਪਣੇ ਦਵਾਈਆਂ ਵਾਲੇ ਡੱਬੇ ਵਿੱਚੋਂ ਦਰਦ ਦੀ ਗੋਲੀ ਲੱਭੀ, ਪਰ ਪ੍ਰੈਸ ਦੀ ਤਰ੍ਹਾਂ ਉਸ ਡੱਬੇ ਵਿੱਚ ਗੋਲੀ ਵੀ ਨਹੀਂ ਸੀ। ਮੈਂ ਹਾਊਸ ਕੀਪਿੰਗ ਵਾਲਿਆਂ ਨੂੰ ਫੋਨ ਕੀਤਾ। ਗੁੱਡ ਮਾਰਨਿੰਗ ਮੈਡਮ, ਤੁਸੀਂ ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਇਹ ਜਾਣੀ ਪਹਿਚਾਣੀ ਆਵਾਜ਼ ਸੀ। ਮੈਡਮ, ਮੈਂ ਰਿਜ਼ ਬੋਲ ਰਿਹਾ, ਹਾਊਸ ਕੀਪਿੰਗ ਇੰਚਾਰਜ। ਹੁਣ ਮੈਂ ਤੁਹਾਡੇ ਕਮਰੇ ਦਾ ਆਪ ਧਿਆਨ ਰੱਖਾਂਗਾ। ਕੱਲ੍ਹ ਜੋ ਕੁਝ ਵੀ ਹੋਇਆ ਉਸ ਲਈ ਮੈਂ ਫੇਰ ਮੁਆਫੀ ਮੰਗਦਾ ਹਾਂ। ਮੈਨੂੰ ਉਮੀਦ ਹੈ ਕਿ ਤੁਹਾਡੀ ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਹੋਈ। ਮੈਨੂੰ ਨਹੀਂ ਪਤਾ, ਪਰ ਹਾਂ, ਮੇਰੀਆਂ ਦਰਦ ਦੀਆਂ ਗੋਲੀਆਂ ਚੋਰੀ ਹੋ ਗਈਆਂ ਹਨ। ਤੁਸੀਂ ਮਜ਼ਾਕ ਕਰ ਰਹੇ ਹੋ ਮੈਡਮ, ਮੈਂ ਤੁਹਾਡੀ ਕੀ ਸਹਾਇਤਾ ਕਰ ਸਕਦਾ? ਮੈਨੂੰ ਡਿਸਪਰਿਨ ਚਾਹੀਦੀ ਹੈ। ਜ਼ਰੂਰ ਮੈਡਮ, ਦੋ ਮਿੰਟ ਵਿੱਚ ਡਿਸਪਰਿਨ ਤੁਹਾਡੇ ਕੋਲ ਪਹੁੰਚ ਜਾਵੇਗੀ। ਮੈਨੂੰ ਇੱਕ ਮੁਸਕਰਾਹਟ ਜਾਂ ਸ਼ਰਾਰਤੀ ਮੁਸਕਰਾਹਟ ਦੀ ਆਵਾਜ਼ ਸੁਣਾਈ ਦਿੱਤੀ। ਠੀਕ ਦੋ ਮਿੰਟ ਬਾਅਦ ਹੀ ਕਮਰੇ ਦੀ ਘੰਟੀ ਵੱਜੀ। ਕਮਰੇ ਦੇ ਦਰਵਾਜ਼ੇ ਦੇ ਬਾਹਰ ਇੱਕ ਨੌਜਵਾਨ ਮੁੰਡਾ ਡਿਸਪਰਿਨ ਦਾ ਪੈਕਟ ਲਈ ਖੜ੍ਹਾ ਸੀ। ਮਿਸਟਰ ਰਿਜ਼? ਨਹੀਂ ਮੈਡਮ, ਉਹ ਤਾਂ ਇੰਚਾਰਜ ਹਨ, ਉਹਨਾਂ ਨੇ ਮੈਨੂੰ ਭੇਜਿਆ। ਠੀਕ ਹੈ, ਧੰਨਵਾਦ। ਇਸ ਤੋਂ ਬਾਅਦ ਸਿਰ ਦਰਦ ਦੇ ਨਾਲ ਨਾਲ ਮੇਰਾ ਗੁੱਸਾ ਵੀ ਠੀਕ ਹੋ ਗਿਆ। ਸਾਰਾ ਦਿਨ ਮੈਂ ਨੇੜੇ ਤੇੜੇ ਦੇ ਬੀਚਾਂ 'ਤੇ ਘੁੰਮਦੀ ਰਹੀ। ਸਮੁੰਦਰ ਮੇਰੀ ਸ਼ੁਰੂ ਤੋਂ ਹੀ ਕਮਜ਼ੋਰੀ ਰਹੇ ਹਨ, ਇਸੇ ਲਈ ਮੈਂ ਸਮੁੰਦਰੀ ਇਲਾਕਿਆਂ ਵਿੱਚ ਵਾਰ-ਵਾਰ ਆਉਂਦੀ ਹਾਂ। ਸਾਰਾ ਦਿਨ ਸਮੁੰਦਰੀ ਲਹਿਰਾਂ ਨਾਲ ਵਧੀਆ ਸਮਾਂ ਬਿਤਾ ਕੇ ਮੈਂ ਸ਼ਾਮ ਨੂੰ ਆਪਣੇ ਹੋਟਲ ਦੇ ਕਮਰੇ ਵਿੱਚ ਵਾਪਸ ਆ ਗਈ। ਅੱਧੇ ਘੰਟੇ ਲਈ ਮੈਂ ਨੀਂਦ ਦੀ ਝਪਕੀ ਲੈਣ ਤੋਂ ਬਾਅਦ ਉੱਠੀ। ਕੁਝ ਦੇਰ ਬਾਅਦ ਬੇਆਰਾਮੀ ਜਿਹੀ ਮਹਿਸੂਸ ਹੋਈ। ਬਾਥਰੂਮ ਗਈ ਤਾਂ ਇਹ ਦੇਖ ਕੇ ਘਬਰਾ ਗਈ ਕਿ ਮੇਰੀ ਮਾਹਵਾਰੀ ਦਸ ਦਿਨ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਮੈਂ ਇਸ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਮੈਂ ਆ ਕੇ ਦੇਖਿਆ ਕਿ ਮੇਰੇ ਸਮਾਨ ਵਿੱਚ ਸੈਨੀਟਰੀ ਨੈਪਕਿਨਸ ਪਏ ਹਨ ਜਾਂ ਨਹੀਂ, ਪਰ ਨਹੀਂ, ਕੋਈ ਵੀ ਨਹੀਂ ਸੀ। ਅਸਲ ਵਿੱਚ ਮੈਂ ਰੱਖੇ ਨਹੀਂ ਸਨ, ਕਿਉਂਕਿ ਮੈਨੂੰ ਪਤਾ ਸੀ ਕਿ ਉਹਨਾਂ ਦੀ ਲੋੜ ਵਾਪਸ ਆ ਕੇ ਪਵੇਗੀ। ਇਹ ਸਮੱਸਿਆ ਮਾਹਵਾਰੀ ਚੱਕਰ ਖਤਮ ਹੋਣ ਸਮੇਂ ਸ਼ੁਰੂ ਹੁੰਦੀ ਹੈ, ਕਿਉਂ ਜੋ ਕੁਦਰਤੀ ਚੱਕਰ ਬੇਤਰਤੀਬ ਹੋ ਜਾਂਦਾ ਹੈ, ਜਿਸ ਨਾਲ ਤੁਸੀਂ ਇੱਕ ਪਾਸੇ ਚਿੜਚਿੜੇ ਹੋ ਜਾਂਦੇ ਹੋ ਤੇ ਕਈ ਵਾਰ ਤੁਹਾਨੂੰ ਸ਼ਰਮਿੰਦਾ ਵੀ ਹੋਣਾ ਪੈਂਦਾ। ਹੁਣ ਮੈਂ ਕੀ ਕਰਾਂ? ਮੈਂ ਕੁਝ ਸਮੇਂ ਲਈ ਸੋਚਿਆ ਤੇ ਹਾਊਸ ਕੀਪਿੰਗ ਨੂੰ ਫੋਨ ਕੀਤਾ। ਜੀ ਮੈਡਮ, ਮੈਂ ਤੁਹਾਡੇ ਲਈ ਕੀ ਕਰ ਸਕਦਾ? ਇੱਕ ਜਾਣੀ ਪਹਿਚਾਨੀ ਆਵਾਜ਼ ਆਈ। ਮਿਸਟਰ ਰਿਜ਼, ਤੁਹਾਡੇ ਸੈਕਸ਼ਨ ਵਿੱਚ ਕੋਈ ਔਰਤ ਹੈ ਤੇ ਕੀ ਮੈਂ ਉਸ ਨਾਲ ਗੱਲ ਕਰ ਸਕਦੀ ਹਾਂ? ਨਹੀਂ ਮੈਮ, ਅਸੀਂ ਸਿਰਫ ਤਿੰਨ ਲੜਕੇ ਹੀ ਹਾਂ। ਘਬਰਾਓ ਨਾ, ਮੈਂ ਤੁਹਾਡੀ ਮਦਦ ਕਰ ਸਕਦਾ। ਉਹ ਅਸਲ ਵਿੱਚ ਕੀ ਕੀ ਤੁਸੀਂ ਹੋਟਲ ਵਿੱਚ ਠਹਿਰਨ ਵਾਲਿਆਂ ਨੂੰ ਲੋੜ ਪੈਣ ਤੇ ਸੈਨੀਟਰੀ ਨੈਪਕਿਨਸ ਦਿੰਦੇ ਹੋ? ਇਹ ਕਹਿੰਦੇ ਹੋਏ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਮੈਂ ਬਹੁਤ ਹਿੰਮਤ ਕਰਕੇ ਇਹ ਗੱਲ ਕਹਿ ਸਕੀ। ਹਾਂ ਹਾਂ, ਕਿਉਂ ਨਹੀਂ, ਮੈਂ ਹੁਣੇ ਹੀ ਭੇਜਦਾ। ਧੰਨਵਾਦ ਰਿਜ਼। ਮੈਂ ਮਿਸਟਰ ਸ਼ਬਦ ਕਹਿਣਾ ਵੀ ਭੁੱਲ ਗਈ। ਪੰਜ ਮਿੰਟਾਂ ਬਾਅਦ ਹੀ ਕਮਰੇ ਦੀ ਘੰਟੀ ਵੱਜੀ ਤੇ ਇੱਕ ਮੁੰਡਾ ਮੈਨੂੰ ਵਧੀਆ ਤਰੀਕੇ ਨਾਲ ਲਿਪਟਿਆ ਸੈਨੇਟਰੀ ਨੈਪਕਿਨਸ ਦਾ ਪੈਕਟ ਦੇ ਗਿਆ। ਇੱਕ ਗਰਮ ਪਾਣੀ ਦੀ ਬੋਤਲ ਵੀ ਤੇ ਇੱਕ ਪੈਕਟ ਮੈਟਾਫਲ ਸਪਾਸ ਦੀਆਂ ਗੋਲੀਆਂ ਵੀ। ਹਾਊਸ ਕੀਪਿੰਗ ਜਾਂ ਮਿਸਟਰ ਹਾਊਸ ਕੀਪਰ ਮੇਰੇ ਦਿਲ ਵਿੱਚ ਘਰ ਬਣਾ ਰਿਹਾ ਸੀ। ਅਗਲੇ ਦਿਨ ਮੈਂ ਆਪਣੇ ਕਮਰੇ ਵਿੱਚ ਹੀ ਰਹੀ, ਕਿਉਂਕਿ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਸੀ। ਬਾਰਾਂ ਕੁ ਵਜੇ ਮੇਰੇ ਫੋਨ ਦੀ ਘੰਟੀ ਵੱਜੀ। Hello madam, good afternoon.
ਉਮੀਦ ਹੈ ਤੁਸੀਂ ਠੀਕ ਮਹਿਸੂਸ ਕਰ ਰਹੇ ਹੋਵੋਗੇ। ਜੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸ ਦੇਣਾ। ਮੇਰੀ ਡਿਊਟੀ ਅੱਜ ਰਾਤ ਦੇ ਬਾਰਾਂ ਵਜੇ ਤੱਕ, ਫਿਰ ਮੇਰੀ ਤਿੰਨ ਦਿਨ ਦੀ ਛੁੱਟੀ ਹੈ। ਧੰਨਵਾਦ ਰਿਜ਼, ਅਜੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਕੀ ਅੱਜ ਤੁਸੀਂ ਘੁੰਮਣ ਨਹੀਂ ਜਾ ਰਹੇ? ਇਸ ਵਾਰ ਉਸਨੇ ਮੈਡਮ ਸ਼ਬਦ ਨਹੀਂ ਸੀ ਬੋਲਿਆ। ਮੈਨੂੰ ਹਾਸੀ ਆ ਗਈ। ਨਹੀਂ ਰਿਜ਼, ਮੈਂ ਹੋਟਲ ਵਿੱਚ ਹੀ ਰਹਾਂਗੀ, ਤਬੀਅਤ ਠੀਕ ਨਹੀਂ। ਓਕੇ, ਜਿਵੇਂ ਤੁਹਾਨੂੰ ਠੀਕ ਲੱਗੇ। ਮੈਂ ਤੁਹਾਨੂੰ ਸਮਾਂ ਬਿਤਾਉਣ ਲਈ ਕੁਝ ਕਿਤਾਬਾਂ ਭੇਜ ਰਿਹਾ। ਠੀਕ ਹੈ, ਜ਼ਰੂਰ ਭੇਜ ਦਿਓ, ਕਿਤਾਬਾਂ ਪੜ੍ਹ ਕੇ ਮੈਨੂੰ ਚੰਗਾ ਲੱਗੇਗਾ। ਮੈਂ ਉਸ ਨੂੰ ਕੁਝ ਵਿਅਕਤੀਗਤ ਗੱਲਾਂ ਪੁੱਛਣਾ ਚਾਹੁੰਦੀ ਸੀ, ਪਰ ਪੁੱਛ ਨਾ ਸਕੀ। ਮੈਂ ਕੁਝ ਕਿਤਾਬਾਂ ਆਪਣੀ ਪਸੰਦ ਦੀਆਂ ਭੇਜ ਰਿਹਾ, ਜ਼ਰੂਰ ਪੜ੍ਹਨਾ। ਇਹ ਕਹਿੰਦੇ ਹੋਏ ਉਸਨੇ ਫੋਨ ਰੱਖ ਦਿੱਤਾ। ਤਿੰਨ ਕਿਤਾਬਾਂ ਆ ਗਈਆਂ। ਇੱਕ ਕਾਫੀ ਟੇਬਲ ਬੁੱਕ ਸੀ ਹਿਮਾਲਿਆ ਫਲੋਰਾ ਐਂਡ ਫਾਨਾ ਬਾਰੇ, ਇੱਕ ਕਵਿਤਾ ਦੀ ਕਿਤਾਬ ਲਵ ਪੋਇਮਸ ਆਫ ਰੂਮੀ ਅਤੇ ਇੱਕ novel The Bridges of Medicine Country. ਕਿਤਾਬਾਂ ਦੇ ਨਾਲ ਇੱਕ ਪਿਆਰਾ ਜਿਹਾ ਰੁੱਕਾ ਸੀ ਜਿਸ ਤੇ ਇਹ ਲਿਖਿਆ ਹੋਇਆ ਸੀ, ਡੀਅਰ ਲੇਡੀ, ਪਿਆਰ ਅਤੇ ਅਪਣੱਤ ਦੀ ਨਿਸ਼ਾਨੀ ਦੇ ਤੌਰ ਤੇ ਇਹ ਕਿਤਾਬਾਂ ਕਬੂਲ ਕਰੋ ਅਤੇ ਇਹ ਆਪਣੇ ਨਾਲ ਹੀ ਲੈ ਜਾਣਾ। ਆਪਣੇ ਵਿਹਲੇ ਸਮੇਂ ਵਿੱਚ ਪੜ੍ਹਨਾ ਅਤੇ ਹਾਊਸਕੀਪਿੰਗ ਦੀਆਂ ਯਾਦਾਂ ਦਾ ਆਨੰਦ ਮਾਣਨਾ ਜਿਨ੍ਹਾਂ ਨੇ ਤੁਹਾਡੇ ਲਈ ਹੋਟਲ ਨੂੰ ਘਰ ਬਣਾ ਦਿੱਤਾ। ਧੰਨਵਾਦ, ਰਿਜ਼ਵਾਨ। ਇਸ ਨਿੱਕੇ ਜਿਹੇ ਰੁੱਕੇ ਨਾਲ ਮੇਰੇ ਚਿਹਰੇ ਤੇ ਮੁਸਕਰਾਹਟ ਆ ਗਈ। ਮੈਨੂੰ ਇਹ ਨਿਰੋਲ ਸੂਚਨਾ ਪਰਚੀ ਨਾਲੋਂ ਨੇੜਤਾ ਪਰਚੀ ਜ਼ਿਆਦਾ ਲੱਗੀ। ਮੈਂ ਕਿਤਾਬਾਂ ਆਪਣੇ ਸਮਾਨ ਵਿੱਚ ਰੱਖ ਲਈਆਂ ਤੇ ਸਲਿੱਪ ਆਪਣੇ ਪਰਸ ਵਿੱਚ, ਆਪਣੇਪਨ ਦਾ ਸਬੂਤ ਇੱਕ ਅਜਿਹੇ ਇਨਸਾਨ ਦਾ ਜਿਸ ਨੂੰ ਨਾ ਕਦੇ ਦੇਖਿਆ ਨਾ ਮਿਲੀ, ਪਰ ਸਿਰਫ ਉਸ ਦੀ ਆਵਾਜ਼ ਹੀ ਸੁਣੀ। ਮੈਨੂੰ ਯਕੀਨ ਹੈ ਕਿ ਹਾਊਸਕੀਪਰ ਦੀਆਂ ਯਾਦਾਂ ਮੈਨੂੰ ਜ਼ਿੰਦਗੀ ਭਰ ਆਨੰਦ ਦਿੰਦੀਆਂ ਰਹਿਣਗੀਆਂ। ਜ਼ਿੰਦਗੀ ਕਿੰਨੀ ਅਜੀਬ ਹੈ ਤੇ ਰਿਸ਼ਤੇ ਵੀ, ਮੈਂ ਆਪਣੇ ਆਪ ਨੂੰ ਕਿਹਾ ਤੇ ਅਗਲੇ ਦਿਨ ਸਵੇਰੇ ਹੀ ਹੋਟਲ ਵਿੱਚੋਂ ਜਾਣ ਲਈ ਸਮਾਨ ਸਾਂਭਣ ਲੱਗ ਪਈ। ਪਰ ਹਾਂ, ਉਸ ਤੋਂ ਪਹਿਲਾਂ ਮੈਂ ਇਹ ਫੈਸਲਾ ਕੀਤਾ ਕਿ ਰਾਤ ਦੇ ਬਾਰਾਂ ਵਜੇ ਤੋਂ ਪਹਿਲਾਂ ਹਾਊਸਕੀਪਿੰਗ ਨੂੰ ਕੁਝ ਹੋਰ ਵਾਰ ਫੋਨ ਜ਼ਰੂਰ ਕਰਨਾ ਹੈ।